ਸਕੂਲ 'ਚ ਪੜ੍ਹਦੇ ਇਹਨਾਂ ਛੋਟੇ ਬੱਚਿਆਂ ਦਾ Talent ਵੇਖ ਅਤੇ ਸੁਣ ਕੇ ਤੁਸੀਂ ਵੀ ਰਹਿ ਜਾਓਗੇ ਦੰਗ। ਜਿਓਮੈਟਰੀ ਬਾਕਸ, ਟੇਬਲ ਅਤੇ ਪਾਣੀ ਦੀ ਬੋਤਲ ਦੇ ਨਾਲ ਇਹਨਾਂ ਨਿੱਕੇ ਬੱਚਿਆਂ ਨੇ ਕਰ ਦਿੱਤਾ ਇੱਕ ਐਸਾ ਮਿਊਜ਼ਿਕ ਕ੍ਰੀਏਟ, ਜਿਸ ਨੂੰ ਸੁਣਨ ਤੋਂ ਬਾਅਦ ਤੁਸੀਂ ਸੱਚੀ ਖੁਸ਼ ਹੋ ਜਾਓਗੇ। ਤੁਸੀਂ ਵੇਖੋ ਇਹ ਪਿਆਰੀ ਜਿਹੀ ਵੀਡੀਓ। ਵੈਲ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤੇ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਇਹਨਾਂ ਬੱਚਿਆਂ ਦਾ ਹੌਸਲਾ ਵੱਧ ਸਕੇ। ਚੰਗੇ Talent ਨੂੰ ਹਮੇਸ਼ਾ ਵੱਧ ਤੋਂ ਵੱਧ ਪ੍ਰੋਤਸਾਹਿਤ ਕਰਨਾ ਚਾਹੀਦਾ। ਤੁਹਾਡਾ ਇੱਕ ਸ਼ੇਅਰ ਬਟਨ ਇਹਨਾਂ ਬੱਚਿਆਂ ਨੂੰ ਹੌਸਲਾ ਦਊਗਾ ਤਾਂ ਜੋ ਇਹ ਇਹੋ ਜਿਹੇ ਹੋਰ ਚੰਗੇ ਕੰਮ ਕਰ ਸਕਣ। ਇਸ ਮਿਊਜ਼ਿਕ ਨੂੰ ਸੁਣ ਕੇ ਤੁਸੀਂ ਇਹ ਵੀ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਇਹ ਬੱਚੇ ਇੰਨਾ ਖੂਬਸੂਰਤ ਲਾਈਵ ਮਿਊਜ਼ਿਕ ਵਜਾ ਰਹੇ ਨੇ ਜਾਂ ਫਿਰ ਸੀਡੀ ਚੱਲ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੰਨੇ ਬੱਚਿਆਂ ਦੇ ਵੱਲੋਂ ਇਹ ਮਿਊਜ਼ਿਕ ਕ੍ਰੀਏਟ ਕੀਤਾ ਗਿਆ ਹੈ ਸਿਰਫ ਔਰ ਸਿਰਫ ਜਿਓਮੈਟਰੀ ਬਾਕਸ, ਬੋਟਲ ਦੇ ਨਾਲ ਅਤੇ ਟੇਬਲ ਦੇ ਨਾਲ। ਕਿਸੇ ਵੀ ਤਰੀਕੇ ਦੇ ਇਹਨਾਂ ਨੇ ਮਿਊਜ਼ੀਕਲ ਇੰਸਟਰੂਮੈਂਟ ਦਾ ਸਹਾਰਾ ਨਹੀਂ ਲਿੱਤਾ, ਬਸ ਆਪਣੀ ਕ੍ਰੀਏਟੀਵਿਟੀ ਜਿਹੜੀ ਹੈ ਉਹਨਾਂ ਨੇ ਆਪਣੇ ਕੋਲ ਮੌਜੂਦ ਛੋਟੀ ਛੋਟੀਆਂ ਚੀਜ਼ਾਂ ਦੇ ਨਾਲ ਇਹਨਾਂ ਨੇ ਕ੍ਰੀਏਟ ਕਰ ਲਿੱਤੀ। ਇਹ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਕਾਫੀ ਜ਼ਿਆਦਾ ਪਸੰਦ ਕੀਤੀ ਜਾ ਰਹੀ ਹੈ ਔਰ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਬੱਚਿਆਂ ਨੂੰ ਮੋਟੀਵੇਟ ਕਰੋ ਤਾਂ ਜੋ ਉਹਨਾਂ ਨੂੰ ਵੀ ਹੌਸਲਾ ਮਿਲੇ ਕਿ ਅਸੀਂ ਕਿਸੇ ਵੀ ਚੀਜ਼ ਨਾਲ ਮਿਊਜ਼ਿਕ ਕ੍ਰੀਏਟ ਕਰ ਸਕਦੇ ਹਾਂ, ਬਸ ਸਾਡੇ ਹੌਸਲੇ ਅਤੇ ਮਿਊਜ਼ੀਕਲ ਸਕਿੱਲਸ ਅੱਛੇ ਹੋਣੇ ਚਾਹੀਦੇ ਨੇ। ਜਲਦੀ ਮੁੜ ਕੇ ਹਾਜ਼ਰ ਹੁੰਦੇ ਹਾਂ, ਤਦ ਤੱਕ ਲਈ ਤੁਹਾਡਾ ਤੇ ਸਾਡਾ ਰੱਬ ਰਾਖਾ।